ਜਿਸ ਦਿਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉੱਪਰ ਉਹਨਾਂ ਦੇ ਭਰਾ ਦੁਆਰਾ, ਪ੍ਰਿਥੀ ਚੰਦ ਦੁਆਰਾ ਪ੍ਰੇਰਿਆ ਹੋਇਆ ਸੁਲੀ ਖਾਂ ਚੜ੍ਹ ਕੇ ਆਉਂਦਾ ਹੈ, ਕਿਉਂਕਿ ਸੁਲੀ ਖਾਨ ਨੂੰ ਪ੍ਰਿਥੀ ਚੰਦ ਇਹ ਕਹਿੰਦਾ ਹੈ ਕਿ ਮੇਰੇ ਭਰਾ ਨੂੰ ਫੜ ਕੇ ਬੰਦੀ ਬਣਾ ਲੈ, ਮੇਰੇ ਭਰਾ ਦੇ ਪਾਸੋਂ ਜਿਹੜੀ ਗੁਰਤਾ ਗੱਦੀ ਹੈ ਮੈਨੂੰ ਦਵਾ ਦੇ, ਜਾਂ ਮੇਰੇ ਭਰਾ ਨੂੰ ਮਾਰ ਦਿਓ ਜਾਂ ਮੇਰੇ ਭਰਾ ਨੂੰ ਬੰਦੀ ਬਣਾ ਲਓ, ਕੋਈ ਨਾ ਕੋਈ ਯਤਨ ਕਰੋ ਜਿਸ ਕਰਕੇ ਮੈਨੂੰ ਗੁਰਤਾ ਗੱਦੀ ਜਿਹੜੀ ਹੈ ਉਹ ਪ੍ਰਾਪਤ ਹੋ ਜਾਵੇ। ਕਿਉਂਕਿ ਜਿਹੜਾ ਪ੍ਰਿਥੀ ਚੰਦ ਸੀ ਉਹ ਮੁੱਢ ਤੋਂ ਹੀ ਲਾਲਚੀ ਸੀ, ਉਹਦੇ ਅੰਦਰ ਗੁਰਤਾ ਗੱਦੀ ਦਾ ਲਾਲਚ ਸੀ, ਲਾਲਸਾ ਸੀ ਕਿ ਮੈਂ ਗੁਰਤਾ ਗੱਦੀ ਦਾ ਅਧਿਕਾਰੀ ਬਣਾਂ। ਪਰ ਪ੍ਰਿਥੀ ਚੰਦ ਦੇ ਵਿੱਚ ਇਹੋ ਜਿਹਾ ਕੋਈ ਗੁਣ ਨਹੀਂ ਸੀ ਕਿ ਜਿਸ ਗੁਣ ਕਾਰਨ ਉਹ ਗੁਰੂ ਬਣ ਜਾਵੇ, ਜਿਸ ਗੁਣ ਕਾਰਨ ਉਹਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੋ ਜਾਵੇ। ਪਰ ਮਹਾਰਾਜ ਕਹਿੰਦੇ ਤਖਤ ਤੇ ਉਹ ਬਹਿੰਦਾ ਹੈ ਜਿਹੜਾ ਤਖਤ ਦੇ ਲਾਇਕ ਹੋਵੇ, ਪਰ ਸਾਧ ਸੰਗਤ ਜਿਹੜਾ ਤਖਤ ਦੇ ਲਾਇਕ ਨਹੀਂ ਉਹਨੂੰ ਕਦੇ ਵੀ ਤਖਤ ਨਹੀਂ ਪ੍ਰਾਪਤ ਹੋਇਆ ਕਰਦੇ। ਸੋ ਜਿਹੜਾ ਗੁਰਤਾ ਗੱਦੀ ਦੇ ਲਾਇਕ ਹੈ, ਗੁਰਤਾ ਗੱਦੀ ਤੇ ਬੈਠੇਗਾ ਹੀ ਉਹ, ਗੁਰਤਾ ਗੱਦੀ ਦਾ ਤਿਲਕ ਹੀ ਉਹਨੂੰ ਲੱਗੇਗਾ। ਗੁਰਮੁਖੋ, ਜਿਹਦੇ ਵਿੱਚ ਸਮਰੱਥਾ ਹੈ ਗੁਰੂ ਨਾਨਕ ਦੀ ਜੋਤ ਅੰਦਰ ਟਿਕਾਉਣ ਦੀ, ਯਾਦ ਰੱਖਣਾ ਗੁਰੂ ਉਹ ਬਣੇਗਾ, ਦੂਜਾ ਨਹੀਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਦੇਖੋ, ਭਾਵੇਂ ਉਹਨਾਂ ਦੇ ਪੁੱਤਰ ਵੀ ਮੌਜੂਦ ਸਨ, ਬਾਬਾ ਸ੍ਰੀ ਚੰਦ, ਬਾਬਾ ਲਖਮੀ ਚੰਦ, ਪਰ ਉਹਨਾਂ ਨੇ ਛੱਡ ਕੇ ਭਾਈ ਲਹਿਣਾ ਜੀ ਜਿਹੜੇ ਉਹਨਾਂ ਦੀ ਸ਼ਰਨ ਵਿੱਚ ਆਏ, ਜਿਨ੍ਹਾਂ ਨੇ ਸੇਵਾ ਕੀਤੀ, ਮਹਾਰਾਜ ਨੇ ਭਾਈ ਲਹਿਣੇ ਦੇ ਅੰਦਰ ਆਪਣੀ ਜਿਹੜੀ ਜੋਤ ਹੈ, ਨਿਰੰਕਾਰੀ ਜਿਹੜੀ ਜੋਤ ਹੈ, ਉਹਨੂੰ ਟਿਕਾਇਆ। ਗੁਰੂ ਪਿਆਰਿਓ, ਪਰ ਜਿੱਥੇ ਜੋਤ ਟਿਕਣੀ ਹੈ ਉੱਥੇ ਹੀ ਟਿਕਣੀ ਹੈ। ਗੁਰਮੁਖੋ, ਜਿਹਦੇ ਮੱਥੇ ਤੇ ਲੇਖ ਲਿਖੇ ਨੇ, ਧੁਰੋਂ ਪ੍ਰਮਾਤਮਾ ਨੇ ਨਵਾਜਿਆ ਹੈ, ਉਹਦੇ ਅੰਦਰ ਹੀ ਟਿਕੇਗੀ, ਦੂਜੇ ਅੰਦਰ ਨਹੀਂ ਟਿਕ ਸਕਦੀ। ਸੋ ਗੁਰੂ ਪਿਆਰਿਓ, ਇਸ ਵਾਸਤੇ ਜਿਹਦੇ ਅੰਦਰ ਮਹਾਰਾਜ ਨੇ ਬਹਿ ਕਰਕੇ ਸੰਸਾਰ ਦਾ ਭਲਾ ਕਰਨਾ ਹੈ, ਉਹ ਧੁਰੋਂ ਲਿਖਿਆ ਹੁੰਦਾ ਹੈ, ਉਹ ਧੁਰੋਂ ਨਵਾਜੇ ਹੁੰਦੇ ਨੇ। ਗੁਰੂ ਪਿਆਰਿਓ, ਉਹਨੂੰ ਕੋਈ ਰੋਕ ਨਹੀਂ ਸਕਦਾ। ਤੇ ਪ੍ਰਿਥੀ ਚੰਦ ਨੇ ਬੜੇ ਯਤਨ ਕੀਤੇ ਵੀ ਧੱਕੇ ਜੋਰੀ ਨਾਲ ਗੁਰਤਾ ਗੱਦੀ ਲੈ ਲਵਾਂਗਾ। ਕਦੇ ਗੁਰਤਾ ਗੱਦੀਆਂ ਧੱਕੇ ਨਾਲ ਨਹੀਂ ਮਿਲਦੀਆਂ, ਬਖਸ਼ਿਸ਼ਾਂ ਨਾਲ ਪ੍ਰਾਪਤ ਹੁੰਦੀਆਂ ਨੇ, ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦੀਆਂ ਨੇ, ਕਦੇ ਧੱਕੇ ਦੇ ਨਾਲ ਨਹੀਂ ਗੁਰਤਾ ਗੱਦੀ ਲਈ ਜਾਂਦੀ। ਪ੍ਰਿਥੀ ਚੰਦ ਵੱਲੋਂ ਮੁੱਢ ਤੋਂ ਹੀ ਬੜੇ ਯਤਨ ਹੋਏ ਹਨ ਕਿ ਕਿਸੇ ਤਰੀਕੇ ਨਾਲ ਆਪਣੇ ਭਰਾ ਨੂੰ ਸਮਾਪਤ ਕਰਕੇ ਗੁਰਤਾ ਗੱਦੀ ਦਾ ਅਧਿਕਾਰੀ ਬਣ ਜਾਵਾਂ। ਸੁਲੀ ਖਾਨ ਨੂੰ ਮਿੱਤਰ ਬਣਾ ਕੇ ਸੱਦਿਆ ਗਿਆ ਕਿ ਤੂੰ ਚੜ੍ਹਾਈ ਕਰ, ਇਹਨਾਂ ਨੂੰ ਖਤਮ ਕਰ ਦੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪਤਾ ਚੱਲ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆਣ ਕੇ ਸਿੱਖ ਕਹਿੰਦੇ ਨੇ, ਮਹਾਰਾਜ ਕਿ ਕੋਈ ਯਤਨ ਕਰੋ ਕਿ ਜਿਹੜਾ ਸੁਲੀ ਖਾਨ ਹੈ ਉਹ ਮੁੜ ਜਾਏ, ਉਹ ਇਧਰ ਚੜ੍ਹ ਕੇ ਨਾ ਆਵੇ। ਸੁਲੀ ਖਾਂ ਆ ਰਿਹਾ ਹੈ, ਕੋਈ ਯਤਨ ਕਰੋ ਵੀ ਨਾ ਆਵੇ, ਜਾਂ ਕੋਈ ਬੰਦੇ ਭੇਜ ਦਿਓ ਕਿ ਉਹਨੂੰ ਕਹਿ ਦੇਣ ਵੀ ਤੂੰ ਨਾ ਜਾਈਂ, ਕੋਈ ਸਮਝਾ ਦੇਣ, ਜਾਂ ਕੋਈ ਚਿੱਠੀ ਭੇਜ ਦਿਓ, ਪੱਤਰਕਾ ਭੇਜ ਦਿਓ। ਸੱਚੇ ਪਾਤਸ਼ਾਹ ਕੋਈ ਯਤਨ ਕਰਨੇ ਚਾਹੀਦੇ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਹੀਂ, ਨਾ ਅਸੀਂ ਕੋਈ ਉਹਦੇ ਨਾਲ ਸੁਲ੍ਹਾ ਕਰਨੀ ਹੈ, ਨਾ ਅਸੀਂ ਕੋਈ ਬੰਦੇ ਭੇਜਣੇ ਨੇ, ਨਾ ਕੋਈ ਚਿੱਠੀ ਪੱਤਰ ਭੇਜਣਾ ਹੈ। ਅਸੀਂ ਇਹੋ ਜਿਹਾ ਕੋਈ ਯਤਨ ਨਹੀਂ ਕਰਨਾ, ਕਿਉਂਕਿ ਸਾਨੂੰ ਕੋਈ ਡਰ ਨਹੀਂ ਹੈ, ਸਾਨੂੰ ਕੋਈ ਡਰ ਨਹੀਂ। ਉੱਥੇ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸ਼ਬਦ ਉਚਾਰਨ ਕੀਤਾ, ਪ੍ਰਥਮੈ ਮਤਾ ਕੇ ਪਤਰੀ ਚਲਾਉ, ਦੁਤੀਏ ਮਤਾ ਦੋਏ ਮਾਨੁਖ ਪਹੁੰਚਾਉ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਕਹਿਣ ਲੱਗੇ ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ। ਇਹਨਾਂ ਤਿੰਨਾਂ ਯਤਨਾਂ ਵਿੱਚੋਂ ਕੋਈ ਵੀ ਯਤਨ ਨਹੀਂ ਅਸੀਂ ਕਰਨਾ, ਕੋਈ ਵੀ ਯਤਨ ਨਹੀਂ ਕਰਨਾ। ਪਰ ਕਹਿਣ ਲੱਗੇ ਮੈਂ ਸਿਰਫ ਤਾਂ ਸਿਰਫ ਅਕਾਲ ਪੁਰਖ ਦਾ ਓਟ ਆਸਰਾ ਲਿਆ ਹੈ, ਉਹਦੇ ਓਟ ਆਸਰੇ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਕਹਿਣ ਲੱਗੇ ਮੈਂ ਸਭ ਕੁਝ ਛੋੜ ਪ੍ਰਭ ਤੂੰ ਹੀ ਧਿਆਇਆ, ਮੈਂ ਤਾਂ ਸਾਰੇ ਯਤਨ ਛੱਡ ਕੇ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਇਆ ਹੈ, ਬਸ ਅਕਾਲ ਪੁਰਖ ਵਾਹਿਗੁਰੂ ਨੇ ਮੇਰੀ ਬਾਂਹ ਫੜਨੀ ਹੈ। ਤੇ ਗੁਰਮੁਖੋ ਸ਼ਾਮ ਨੂੰ ਖਬਰ ਆ ਗਈ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਜਿਹੜਾ ਸੁਲੀ ਖਾਂ ਹੈ ਨਾ, ਉਹ ਤਾਂ ਆਵੇ ਵਿੱਚ ਡਿੱਗ ਕੇ ਸਮੇਤ ਘੋੜੇ ਦੇ ਸੜ ਕੇ ਸਵਾਹ ਹੋ ਗਿਆ ਹੈ। ਆਖੋ ਸਤਨਾਮ ਵਾਹਿਗੁਰੂ। ਮਹਾਰਾਜ ਉਹ ਤਾਂ ਸੜ ਕੇ ਸਵਾਹ ਹੋ ਗਿਆ ਹੈ, ਉਹ ਖਤਮ ਹੋ ਗਿਆ ਹੈ। ਤੇ ਧੰਨ ਗੁਰੂ ਅਰਜਨ ਦੇਵ ਜੀ ਨੇ ਫਿਰ ਪ੍ਰਮਾਤਮਾ ਦੇ ਸ਼ੁਕਰਾਨੇ ਵਜੋਂ ਸ਼ਬਦ ਉਚਾਰਨ ਕੀਤਾ ਕਿ ਸੁਲਹੀ ਤੇ ਨਰਾਇਣ ਰਾਖ, ਸੁਲੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲੀ ਹੋਏ ਮੁਆ ਨਾ ਪਾਕ। ਕਹਿਣ ਲੱਗੇ ਸੁਲੀ ਨੇ ਬੜੇ ਯਤਨ ਕੀਤੇ ਵੀ ਮੈਂ ਫੜ ਲਿਆਵਾਂਗਾ, ਮੈਂ ਮਾਰ ਦਿਆਂਗਾ, ਪਰ ਸੁਲੀ ਦਾ ਹੱਥ ਇੱਥੋਂ ਤੱਕ ਨਹੀਂ ਪਹੁੰਚਿਆ। ਸੁਲੀ ਨਾਪਾਕ ਹੋ ਕੇ, ਕਿਉਂਕਿ ਮੁਸਲਮਾਨਾਂ ਦੇ ਧਰਮ ਵਿੱਚ ਅੱਗ ਵਿੱਚ ਸੜਨਾ ਦੋਜ਼ਖਾਂ ਦੀ ਅੱਗ ਵਿੱਚ ਸੜਨ ਦੇ ਬਰਾਬਰ ਹੈ। ਗੁਰਮੁਖੋ ਸਸਕਾਰ ਨਹੀਂ ਕਰਦੇ, ਉਹ ਦਫਨਾਉਂਦੇ ਆ, ਸਪੁਰਦੇ ਖਾਕ ਕਰਦੇ ਆ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਤਾਂ ਆਪਣੇ ਧਰਮ ਦੇ ਉਲਟ ਮਰਿਆ ਏ, ਇਹ ਤਾਂ ਅੱਗ ਵਿੱਚ ਸੜ ਕੇ ਮਰਿਆ, ਇਹਦਾ ਤੇ ਭਲਾ ਹੋਣਾ ਹੀ ਨਹੀਂ, ਦੋਜ਼ਖਾਂ ਵਿੱਚ ਪੈਣਾ ਇਹੋ ਜਿਹੇ ਸੁਲੀ ਖਾਂ ਨੇ। ਸੋ ਗੁਰੂ ਪਿਆਰਿਓ, ਜਿਹੜਾ ਗੁਰੂ ਸਾਹਿਬਾਂ ਦੇ ਉੱਤੇ ਆਣ ਕੇ ਹਮਲਾ ਕਰਦਾ ਹੈ, ਚੜ੍ਹ ਕੇ ਆਉਂਦੇ ਆ, ਉਹਨਾਂ ਦਾ ਨਾ ਲੋਕ ਵਿੱਚ ਤੇ ਨਾ ਪਰਲੋਕ ਵਿੱਚ ਭਲਾ ਹੁੰਦਾ, ਉਹਨਾਂ ਦਾ ਦੋਵਾਂ ਲੋਕਾਂ ਵਿੱਚ ਹੀ ਮੂੰਹ ਕਾਲਾ ਹੁੰਦਾ ਹੈ, ਕਿਉਂਕਿ ਗੁਰੂ ਸਾਹਿਬ ਦੇ ਨਾਲ ਵੈਰ ਕਰਦੇ ਆ। ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉਂ ਹੋਏ? ਮੇਰਾ ਗੁਰੂ ਤਾਂ ਬੁਰੇ ਦਾ ਵੀ ਭਲਾ ਕਰਦਾ ਹੈ। ਗੁਰੂ ਪਿਆਰਿਓ, ਉਹਦਾ ਬੁਰਾ ਕਰਨ ਵਾਲੇ ਦਾ ਕਦੇ ਭਲਾ ਨਹੀਂ ਹੋ ਸਕਦਾ।
ਜਿਹੜਾ ਗੁਰੂ ਸਾਰਿਆਂ ਦਾ ਭਲਾ ਮੰਗਦਾ ਏ, ਕਹਿਣ ਲੱਗੇ ਜੇ ਉਹਦਾ ਕੋਈ ਬੁਰਾ ਸੋਚੇਗਾ, ਨਾ ਲੋਕ ਨਾ ਪਰਲੋਕ ਝੱਲੇਗਾ ਉਹਨੂੰ, ਕਦੇ ਭਲਾ ਨਹੀਂ ਹੋ ਸਕਦਾ ਉਹਦਾ।